ਮੇਰਾ ਜਿਹੜਾ ਪਿੰਡ ਵਾ ਉਹ ਬਟਾਲੇ ਦੇ ਲਾਗੇ ਘੁਮਾਣ ਛੋਟਾ ਜਿਹਾ ਕਸਬਾ, ਉਹਦੇ ਲਾਗੇ ਪਿੰਡ ਮੰਡਿਆਲਾ। ਤਾਂ ਮੈਂ ਡਿਊਟੀ ਕਰਦਾ ਅੰਮ੍ਰਿਤਸਰ ਰੂਰਲ ਦੇ ਵਿੱਚ। ਮੈਨੂੰ ਬੜੀਆਂ ਪ੍ਰੋਬਲਮਾਂ ਸੀ। ਇੱਕ ਤੇ ਮੇਰੇ ਗ- ਜੋ ਗੋਡਿਆਂ ਦੇ ਵਿੱਚ ਚੀਸਾਂ ਪੈਂਦੀਆਂ ਸੀ ਤੁਰਿਆਂ, ਬੈਠਿਆਂ, ਖਲੋਤਿਆਂ। ਦੂਸਰੀ ਮੈਨੂੰ ਉਹਦੀ ਪ੍ਰੋਬਲਮ ਸੀ ਬਾਵਾਸੀਰ ਦੀ। ਬਾਵਾਸੀਰ ਦੀ ਇੱਕ ਮੇਰਾ ਬੀਪੀ ਬੜਾ ਹਾਈ ਰਹਿੰਦਾ ਸੀ। ਇੱਕ ਮੇਰੇ ਆ ਜਿਹੜੇ ਜੋੜ ਆ ਮੋਢੇ, ਇਹਨਾਂ ਦੇ ਵਿੱਚ ਦਰਦ ਰਹਿੰਦੀ ਸੀ ਬਹੁਤ ਜ਼ਿਆਦਾ। ਜਦੋਂ ਮੈਂ ਤੁਹਾਡਾ ਸੋਸ਼ਲ ਮੀਡੀਆ ਤੇ ਵੇਖਿਆ, ਮੈਂ ਬਾ- ਬਾਈ ਪਾਰਸਲ ਤੇ ਜਿਹੜਾ ਬਾਈ ਡਾਕ ਮੰਗਵਾ ਲਿਆ ਤੇ ਕਰ ਦਿੱਤਾ। ਤੁਹਾਡੇ ਦੱਸਣ ਮੁਤਾਬਕ ਹੀ ਵੀ ਦੋ ਬੂੰਦਾਂ ਮੈਂ ਧੁੰਨੀ ਦੇ ਚ ਲਗਾਤਾਰ ਤਿੰਨ ਮਹੀਨੇ ਯੂਜ਼ ਕੀਤੀਆਂ। ਉਹਦੇ ਨਾਲ ਮੈਂ ਜਿਹੜਾ ਆਪਣਾ ਬਾਵਾਸੀਰ ਦਾ ਆਪਰੇਟ ਕਰਾਉਣ ਲਈ ਤਿਆਰ ਸੀ, ਡਾਕਟਰ ਕੋਲ ਸਲਾਹ ਵੀ ਲੈ ਲਈ ਸੀ। ਬਾਵਾਸੀਰ ਦੀ ਪ੍ਰੋਬਲਮ ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਮੇਰੀ ਉਹ ਪਤਾ ਨਹੀਂ ਕਿੱਥੇ ਗਿਆ। ਪਲੱਸ ਮੇਰਾ ਸਰੀਰ ਥੱਕਿਆ ਥੱਕਾ ਰਹਿੰਦਾ ਸੀ, ਸਰੀਰ ਦੇ ਵਿੱਚ ਨਾ ਥੋੜੀ ਐਨਰਜੀ ਆ ਗਈ ਤੇ ਮੈਂ ਆਪਣੇ ਆਪ ਨੂੰ ਜਵਾਨ ਮਹਿਸੂਸ ਕਰਨ ਲੱਗਾ। ਜਿੱਦਾਂ ਮੇਰੀ ਹੁਣ ਪੰਜਾਹ ਇਕਵੰਜਾ ਸਾਲ ਦੀ ਉਮਰ ਆ ਤੇ ਮੈਂ ਆਪਣੇ ਨੂੰ ਤੀਹ ਪੈਂਤੀ ਸਾਲ, ਚਾਲੀ ਸਾਲ ਦੇ ਏਜ ਦਾ ਮਜ- ਮ- ਮਹਿਸੂਸ ਕਰਨ ਲੱਗਾ ਕਿ ਇੰਨੀ ਮੇਰੀ ਏਜ ਆ। ਜਿੱਦਾਂ ਮੈਂ ਪੌੜੀਆਂ ਚੜ੍ਹਦਾ, ਮੈਨੂੰ ਸਾਹ ਬੜਾ ਚੜ੍ਹਦਾ, ਮੇਰਾ ਸੂ ਖੂਨ ਵੀ ਗਾੜਾ ਸੀ, ਉਹ ਵੀ ਮੇਰੀ ਪ੍ਰੋਬਲਮ ਜਿਹੜੀ ਆ ਅੱਗੇ ਨਾਲੋਂ ਬਹੁਤ, ਜਾਣੀ ਕਿ ਪਚੱਤਰ ਪੈਸੇ ਮੇਰਾ ਖੂਨ ਜਿਹੜਾ ਉਹ ਬਿਲਕੁਲ ਠੀਕ ਹੋ ਗਿਆ। ਨਾ ਮੈਨੂੰ ਹੁਣ ਸਾਹ ਚੜ੍ਹਦਾ ਪੌੜੀ। ਹੁਣ ਜਿੱਦਾਂ ਮੈਂ ਪੰਦਰਾਂ ਵੀਹ ਸਾਲ ਦਾ ਮੁੰਡਾ ਭੱਜ ਕੇ ਪੌੜੀਆਂ ਚੜ੍ਹ ਜਾਂਦਾ, ਇਸੇ ਤਰ੍ਹਾਂ ਮੈਂ ਵੀ ਪੌੜੀਆਂ ਚੜ੍ਹ ਜਾਂਦਾ। ਅਸੀਂ ਇੱਕ ਕੋਰਟ ਦੇ ਕਚਹਿਰੀ 'ਚ ਜਾਂਦੇ, ਸਾਨੂੰ ਪੌੜੀਆਂ ਤੇ ਬਹੁਤ ਚੜ੍ਹਨਾ ਉਤਰਨਾ ਪੈਂਦਾ, ਮੈਨੂੰ ਬੜੀ ਦਿੱਕਤ ਆਉਂਦੀ, ਲੇਕਿਨ ਹੁਣ ਮੇਰੀ ਇਹ ਜਿਹੜੀ ਸੋਲਵ ਹੋ ਚੁੱਕੀ ਆ। ਜਿੱਦਾਂ ਮੇਰੀ ਬਾਵਾਸੀਰ, ਸੌਰੀ, ਸ਼ੂਗਰ ਸੀ, ਸ਼ੂਗਰ ਵੀ ਮੇਰੀ ਜਿਹੜੀ ਆ ਕੰਟਰੋਲ 'ਚ ਰਹਿੰਦੀ ਆ। ਸ਼ੂਗਰ ਮੇਰੀ ਵੀ ਅੱਗੇ ਮੇਰੀ ਰਹਿੰਦੀ ਦੋ ਢਾਈ ਸੌ, ਹੁਣ ਮੇਰੀ ਮੈਂ ਬਾਰ-ਬਾਰ ਸ਼ੂਗਰ ਚੈੱਕ ਕਰਾਉਣਾ ਇੱਕ ਸੌ ਪੈਂਤੀ, ਇੱਕ ਸੌ ਪੈਂਤੀ, ਤੀਹ। ਬੀਪੀ ਦੀ ਗੋਲੀ ਮੈਂ ਛੱਡਤੀ, ਸ਼ੁਰੂ ਕੀਤਾ ਇਹ ਮੈਂ ਤਿੰਨ ਚਾਰ ਦਿਨ ਬਾਅਦ ਹੀ ਬੀਪੀ ਦੀ ਗੋਲੀ ਜਿਹੜੀ। ਮੈਂ ਤੇ ਹਰ ਇੱਕ ਬ- ਬੰਦੇ ਨੂੰ ਕਹੂੰਗਾ ਕਿ ਜਿਹੜੇ ਤੁਸੀਂ ਡਾਕਟਰਾਂ ਦੇ ਚੱਕਰ ਦੇ ਵਿੱਚ ਪਏ ਸੋ, ਵੀਹ ਵੀਹ ਪੰਜ ਪੰਜ ਦਿਹਾੜੀ ਦੀਆਂ ਗੋਲੀਆਂ ਖਾਂਦੇ ਹੋ ਕਿ ਇਹਦੇ ਗੋਡੇ ਦਰਦ ਹੁੰਦੇ ਆ ਜੀ ਕਿਸੇ ਨੂੰ, ਉਹਨਾਂ ਨੂੰ ਮੈਂ ਸਾਰਿਆਂ ਨੂੰ ਇਹ ਸਲਾਹ ਦੇਣਾ ਚਾਹੁੰਦਾ ਵੀ ਇਹ ਗੋਲੀਆਂ ਦਾ ਛੁਟਕਾਰਾ ਪਾਓ ਤੇ ਨਾਭੀ ਵੈਦਾ ਯੂਜ਼ ਕਰੋ, ਕਿਉਂਕਿ ਮੈਂ ਇੱਕ ਮਿਸਾਲ ਆ। ਮੈਂ ਵੀ ਦਿਹਾੜੀ ਦੀਆਂ ਕੋਈ ਦਸ ਤੋਂ ਬਾਰਾਂ ਗੋਲੀਆਂ ਰੋਜ਼ ਲੈਂਦਾ ਸੀ ਤੇ ਫਿਰ ਵੀ ਮੇਰਾ ਸਰੀਰ ਜਿਹੜਾ ਸੀ ਉਹ ਪੂਰਾ ਐਕਟਿਵ ਨਹੀਂ ਰਹਿੰਦਾ, ਸੁਸਤ ਸੁਸਤ ਰਹਿੰਦਾ ਸੀ। ਉਸ ਦਿਨ ਦਾ ਮੈਂ ਨਾਭੀ ਵੈਦਾ ਯੂਜ਼ ਕੀਤਾ, ਉਸ ਦਿਨ ਦੀ ਮੈਨੂੰ ਇਹ ਜੇ ਕੋਈ ਪ੍ਰੋਬਲਮ ਨਹੀਂ ਆ। ਅੱਜ ਦੀ ਡੇਟ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ, ਸਿਰਫ ਮੈਂ ਇਹ ਮੇਰਾ ਨਾਭੀ ਵੈਦਾ ਨਾਲ ਸਾਰਾ ਕੁਝ ਜਿਹੜੀਆਂ ਬਿਮਾਰੀਆਂ ਕੰਟਰੋਲ 'ਚ ਹੋ ਗਈਆਂ। ਵੇਖੋ ਜੀ, ਬਿਲਕੁਲ ਇਹ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ ਵੀ ਜਿੱਦਾਂ ਤੁਸੀਂ ਦੱਸ ਕੇ ਇੰਟਰਵਿਊ ਕਰਦੇ, ਇਹ ਗੱਲ ਸੌ ਪਰਸੈਂਟ ਗਲਤ ਵਾ।
ਜੀ।
ਮੈਂ ਸਾਹਮਣੇ ਤੁਹਾਡੇ ਬੈਠਾ, ਮੈਨੂੰ ਆ ਜਿੰਨੀਆਂ ਬਿਮਾਰੀਆਂ ਦੀ ਪ੍ਰੋਬਲਮ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਹੁਣ ਮੈਂ ਬਿਲਕੁਲ ਉਹਨਾਂ ਬ- ਬਿਮਾਰੀਆਂ ਤੋਂ ਛੁਟਕਾਰਾ ਪਾ ਚੁੱਕਾ। ਫਿਰ ਵੀ ਮੈਂ ਇਹਨੂੰ ਆਪਣੇ ਪਰਿਵਾਰ ਨੂੰ ਆਪ ਵੀ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਹੁਣ ਤੇ ਅੱਜ ਫਿਰ ਤੁਹਾਡੇ ਕੋਲ ਲੈਣ ਵਾਸਤੇ ਆਏ ਆ ਕਿ ਮੇਰੇ ਕੋਲ ਖਤਮ ਹੋ ਚੁੱਕਾ, ਤਿੰਨ ਤੋਂ ਚਾਰ ਮਹੀਨੇ ਆਪਾਂ ਪਾਇਆ ਤੇ ਦੋ ਬੂੰਦਾਂ ਮੈਂ ਸੌਣ ਲੱਗਿਆ ਪਾਉਂਦਾ ਸੀ। ਇਹ ਗਲਤ ਫਹਿਮੀ ਆ ਲੋਕਾਂ ਨੂੰ। ਤੁਹਾਡੇ ਦੱਸਣ ਮੁਤਾਬਕ ਕੋਈ ਇੰਟਰਵਿਊ ਦਿੰਦਾ, ਮੇਰਾ ਟੈਲੀਫੋਨ ਨੰਬਰ ਲੈ ਲੈਣ, ਮੇਰੇ ਨਾਲ ਗੱਲ ਕਰ ਲੈਣ, ਮੇਰੇ ਕੋਲ ਆ ਜਾਣ, ਮੈਂ ਉਹਨਾਂ ਨੂੰ ਦੱਸ ਦੂੰਗਾ ਕਿ ਮੈਨੂੰ ਕਿੰਨਾ ਇਹਦਾ ਬੈਨੀਫਿਟ ਹੈ, ਨਾ ਫਰਕ ਇਹਦੇ ਨਾਲ ਬਹੁਤ ਭਲਾਨਾ।
ਫਰਕ ਹੈ।
ਮੈਂ ਲੋਕਾਂ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਆਪਣੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਕਿ ਡਾਕਟਰਾਂ ਕੋਲ ਬਚ ਜਾਓ, ਜਿਹੜੇ ਡਾਕਟਰ ਅੱਠ ਅੱਠ ਸੌ ਨੌ ਨੌ ਸੌ ਰੁਪਈਆ ਫੀਸ ਤੁਹਾਨੂੰ ਚੈੱਕ ਕਰਨ ਦੀ ਲੈਂਦੇ ਆ। ਉਹ ਤੁਸੀਂ ਨਾਭੀ ਵੈਦਾ ਵਰਤੋ, ਮਹਿੰਗੀਆਂ ਮਹਿੰਗੀਆਂ ਦਵਾਈਆਂ ਨਾ ਕਰੋ, ਸਰੀਰ ਦਾ ਬੇੜਾ ਗਰਕ ਨਾ ਕਰੋ। ਤੁਸੀਂ ਨਾਭੀ ਵੈਦਾ ਪਾਓ, ਨਾ ਇਹ ਖਾਣਾ ਨਾ ਇਹ ਪੀਣਾ, ਓਨਲੀ ਧੁੰਨੀ ਦੇ ਵਿੱਚ ਦੋ ਬੂੰਦਾਂ ਪਾਉਣੀਆਂ ਰੋਜ਼। ਇਹਦੇ ਨਾਲ ਕਾਫੀ ਬਿਮਾਰੀਆਂ ਜਿਹੜੀਆਂ ਉਹ ਠੀਕ ਹੁੰਦੀਆਂ। ਮੈਂ ਤਾਂ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਇਹ ਬੇਨਤੀ ਕਰੂੰਗਾ ਕਿ ਡਾਕਟਰਾਂ ਦੇ ਚੱਕਰ ਵਿੱਚ ਨਾ ਪਾਓ। ਡਾਕਟਰ ਆਪਣੀ ਫੀਸ ਵਾਸਤੇ, ਕਮਿਸ਼ਨ ਵਾਸਤੇ ਤੁਹਾਨੂੰ ਗਲਤ ਗਾਈਡ ਕਰ ਦਿੰਦੇ ਆ ਤੇ ਆਪਾਂ ਉਸੇ ਤਰ੍ਹਾਂ ਉਹਨਾਂ ਦੇ ਪਿੱਛੇ ਲੱਗ ਕੇ ਤੇ ਚ ਕਰਨਾ ਸ਼ੁਰੂ ਕਰ ਦਿੰਦੇ ਆ। ਨਾਭੀ ਵੈਦਾ ਇੱਕ ਇਹੋ ਜਿਹੀ ਚੀਜ਼ ਆ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਕ ਤੁਸੀਂ ਮੈਨੂੰ ਇੱਕ ਛੋਟੀ ਜਿਹੀ ਸ਼ੀਸ਼ੀ ਦਿੱਤੀ ਸੀ, ਮੈਨੂੰ ਰਿਜ਼ਲਟ ਇਹ ਮਿਲਿਆ ਕਿ ਇੱਕ ਤਾਂ ਮੇਰੇ ਮੂੰਹ ਦੇ ਵਿੱਚ ਬਦਬੂ ਆਉਂਦੀ ਸੀ, ਮੈਨੂੰ ਦਿਹਾੜੀ ਦਾ ਦੋ ਤਿੰਨ ਵਾਰੀ ਬਰੱਸ਼ ਕਰਨਾ ਪੈਂਦਾ, ਇੱਕ ਤਾਂ ਮੇਰੀ ਉਹ ਖਤਮ ਹੋ ਗਈ। ਮੇਰੇ ਪੇਟ ਦੇ ਵਿੱਚ ਐਸਿਡ ਬੜਾ ਬਣਦਾ ਸੀ, ਐਸਿਡ ਉਹ ਮੇਰਾ ਖਤਮ ਹੋ ਗਿਆ। ਉਹਦੀ ਮੇਰੀ ਪ੍ਰੋਬਲਮ ਜਿਹੜੀ ਆ ਬਹੁਤ ਸੋਲਵ ਹੋ ਗਈ ਉਹਦਾ ਕਰਕੇ।
ਠੀਕ ਹੋ ਗਿਆ।
ਤੇ ਮੈਂ ਮੈਂ ਇਹਦੇ ਨਾਲ ਮੇਰੇ ਜਿਹੜੇ ਦੰਦ ਜਿਨ੍ਹਾਂ 'ਚ ਖੋੜ ਵਗੈਰਾ, ਪਾਣੀ ਠੰਡਾ ਤੱਤਾ ਲੱਗਦਾ ਸੀ, ਉਹ ਵੀ ਠੀਕ ਹੋ ਗਏ ਆ। ਹੁਣ ਮੈਨੂੰ ਐਂ ਲੱਗਦਾ ਕਿ ਜਿੱਦਾਂ ਮੇਰੇ ਦੰਦ ਬਹੁਤ ਮਜ਼ਬੂਤ ਹੁੰਦੇ ਆ, ਕੋਈ ਵੀ ਚੀਜ਼ ਮੈਂ ਖਾ ਸਕਦਾ, ਜਿੱਦਾਂ ਬੁੱਟਾਂ ਦੰਦਾਂ 'ਚ ਤਾਕਤ ਦੇਤੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੁਣੇ ਤੁਸੀਂ ਪੇਸ਼ੈਂਟ ਦੇ ਵਿਊ ਸੁਣੇ ਐ, ਨਾਭੀ ਵੈਦਾ ਨਾਲ, ਆਯੁਰਵੈਦਿਕ ਔਸ਼ਧੀ ਦੇ ਨਾਲ ਕਿਵੇਂ ਉਹਨਾਂ ਨੂੰ ਇੰਨੇ ਜ਼ਬਰਦਸਤ ਰਿਜ਼ਲਟ ਆਏ ਨੇ, ਇਸੇ ਢੰਗ ਨਾਲ ਜਿਹੜਾ ਨਾਭੀ ਵੈਦਾ ਹੈ, ਇਹ ਇਕੱਲੀ ਇੱਕ ਬਿਮਾਰੀ ਨਹੀਂ, ਇਹ ਹੀ ਇੱਕੋ ਤੇਲ ਅਲੱਗ-ਅਲੱਗ ਕਈ ਬਿਮਾਰੀਆਂ ਤੇ ਜ਼ਬਰਦਸਤ ਰਿਜ਼ਲਟ ਦੇ ਰਿਹਾ, ਜਿਵੇਂ ਸ਼ੂਗਰ, ਥਾਇਰਾਇਡ, ਬਵਾਸੀਰ, ਸਰਵਾਈਕਲ, ਬੀਪੀ, ਲੀਵਰ ਜਾਂ ਕਿਡਨੀ ਦੀ ਪ੍ਰੋਬਲਮ, ਪੇਟ ਵਿੱਚ ਗੈਸ, ਐਸਿਡਿਟੀ ਜਾਂ ਕਬਜ਼ ਹੈ, ਕੋਈ ਵੀ ਨਸ ਬਲੋਕ ਹੈਗੀ ਹੈ, ਮਰਦਾਨਾ ਕਮਜ਼ੋਰੀ ਸਮੇਂ ਤੋਂ ਪਹਿਲਾਂ ਆ ਰਹੀ ਹੈ, ਚਮੜੀ 'ਚ ਗਿਲਟੀਆਂ ਹੋ ਗਈਆਂ ਨੇ। ਇਸ ਢੰਗ ਨਾਲ ਅਲੱਗ-ਅਲੱਗ ਕਈ ਬਿਮਾਰੀਆਂ ਤੇ ਇਸ ਅਰਕ ਦੇ ਬਹੁਤ ਜ਼ਬਰਦਸਤ ਰਿਜ਼ਲਟ ਨੇ। ਇਸ ਔਸ਼ਧੀ ਦੀ ਖਾਸੀਅਤ ਇਹ ਹੈ ਕਿ ਇਹ ਜਿਹੜੀ ਔਸ਼ਧੀ ਹੈ, ਇਹ ਤੇਲ ਹੈ, ਜੜੀ ਬੂਟੀਆਂ ਦੇ ਅਰਕ ਨੇ। ਇਹ ਨਾ ਤਾਂ ਤੁਸੀਂ ਖਾਣਾ ਨਾ ਪੀਣਾ, ਸਿਰਫ ਧੁੰਨੀ ਦੇ ਵਿੱਚ ਰਾਤ ਨੂੰ ਸੌਣ ਵੇਲੇ ਦੋ ਬੂੰਦਾਂ ਧੁੰਨੀ 'ਚ ਪਾ ਕੇ ਅੱਧਾ ਪੌਣਾ ਘੰਟਾ ਆਪਾਂ ਸਿੱਧੇ ਲੇਟ ਜਾਣਾ ਹੁੰਦਾ ਹੈ। ਅੱਧੇ ਪੌਣੇ ਘੰਟੇ ਬਾਅਦ ਜਦੋਂ ਤੁਸੀਂ ਵੱਖ ਲੈਣਾ ਹੈ, ਜੇ ਮਾੜਾ ਮੋਟਾ ਤੇਲ ਰਚਨ ਤੋਂ ਰਹਿ ਜਵੇ ਤਾਂ ਉਹ ਤੁਸੀਂ ਧੁੰਨੀ ਦੇ ਇੱਕ ਇੰਚ ਘੇਰੇ 'ਚ ਉਂਗਲ ਦੇ ਨਾਲ ਤੁਸੀਂ ਮਲ ਲੈਣਾ ਹੁੰਦਾ ਹੈ। ਆ ਗੱਲ ਕਰੀਏ ਆਯੁਰਵੈਦ ਦੀ, ਇਹ ਭਾਰਤ ਦੇ ਬਹੁਤ ਪ੍ਰਾਚੀਨ ਵਿਧੀ ਹੈ ਜਿਹੜੀ ਬਿਮਾਰੀ ਨੂੰ ਜੜ੍ਹ ਤੋਂ ਕਵਰ ਕਰਦੀ ਹੈ। ਜੇਕਰ ਆਪਾਂ ਗੱਲ ਕਰੀਏ ਜਿਹੜੀ ਧੁੰਨੀ ਹੈ, ਧੁੰਨੀ ਸਾਡੀ ਜੜ੍ਹ ਹੈ। ਬੜੇ ਪੇਸ਼ੈਂਟ ਸਾਨੂੰ ਗੱਲ ਕਰਦੇ ਨੇ ਕਿ ਨਾਭੀ ਦੇ ਰਾਹੀਂ, ਧੁੰਨੀ ਰਾਹੀਂ ਇਹ ਅਰਕ ਪਾ ਕੇ ਇੰਨੀਆਂ ਪ੍ਰੋਬਲਮਾਂ ਕਵਰ ਕਿਵੇਂ ਹੋਈ ਜਾਂਦੀਆਂ ਨੇ। ਇਹ ਮੈਂ ਤੁਹਾਨੂੰ ਕਲੀਅਰ ਕਰ ਦਵਾਂ, ਨਾਭੀ ਜਿਹੜੀ ਧੁੰਨੀ ਸਾਡੀ ਜੜ੍ਹ ਹੈ, ਨਾਭੀ ਤੋਂ ਹੀ ਸਾਡਾ ਜਨਮ ਹੁੰਦਾ ਹੈ। ਜਿਹੜੀ ਨਾਭੀ ਹੈ, ਸਾਡੀ ਨਾਭੀ ਦੇ ਵਿੱਚ ਜੇ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ, ਸਰੋਂ ਦਾ ਤੇਲ ਲਗਾਉਂਦੇ ਸੀ, ਕੰਨ 'ਚ, ਨੱਕ 'ਚ ਸਰੋਂ ਦਾ ਤੇਲ ਲਗਾਉਂਦੇ ਹੁੰਦੇ ਸੀ। ਤੇ ਹੁਣ ਅੱਜ ਦੇ ਟਾਈਮ ਗੱਲ ਕਰੀਏ, ਨਾ ਹੀ ਤਾਂ ਸ਼ੁੱਧ ਤੇਲ ਰਹੇ, ਨਾ ਹੀ ਲੋਕੀ ਉਸ ਤੇਲ ਨੂੰ ਯੂਜ਼ ਕਰ ਰਹੇ। ਇੱਕ ਸਰੋਂ ਦੇ ਤੇਲ ਦੀ ਵੀ ਗੱਲ ਕਰ ਲਓ, ਉਹ ਤੇਲ ਕਹਿੰਦੇ ਸੀ ਬਜ਼ੁਰਗ ਕਿ ਜਦੋਂ ਆਪਾਂ ਉਹਨੂੰ ਧੁੰਨੀ 'ਚ ਲਗਾਉਂਦੇ ਆ ਤਾਂ ਆਪਣੇ ਬੁੱਲ ਨਹੀਂ ਫਟਦੇ, ਅੱਡੀਆਂ ਨਹੀਂ ਫਟਦੀਆਂ। ਪਰ ਇਹ ਜਿਹੜਾ ਨਾਭੀ ਵੈਦਾ ਆਯੁਰਵੈਦਿਕ ਔਸ਼ਧੀ ਹੈ, ਇਹ ਅਲੱਗ-ਅਲੱਗ ਅਠਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਦੇ ਅਰਕਾਂ ਦਾ ਮਿਸ਼ਰਣ ਹੈ ਔਰ ਜਿਹੜਾ ਬਹੁਤ ਸਾਰੀਆਂ ਪ੍ਰੋਬਲਮਾਂ ਤੋਂ ਸਾਨੂੰ ਰਾਹਤ ਦੇ ਰਿਹਾ ਹੈ। ਨਾਭੀ ਵੈਦਾ ਆਯੁਰਵੈਦਿਕ ਔਸ਼ਧੀ ਲੈਣ ਲਈ ਤੁਸੀਂ ਸਾਡੇ ਹੈੱਡ ਆਫਿਸ ਬੰਗਾ ਵਿਖੇ ਸਾਡੇ ਸੈਂਟਰ ਸੋਤਰਾ ਰੋਡ ਤੇ ਇੱਥੋਂ ਆ ਕੇ ਵੀ ਔਸ਼ਧੀ ਲੈ ਸਕਦੇ ਹੋ। ਇਹ ਜਿਹੜਾ ਸੈਂਟਰ ਹੈ, ਬੰਗਿਆਂ ਬੱਸ ਸਟੈਂਡ ਤੋਂ ਦੋ ਤੋਂ ਤਿੰਨ ਮਿੰਟ ਦਾ ਰਸਤਾ ਹੈ ਜੇ ਪੈਦਲ ਚੱਲ ਕੇ ਵੀ ਆਣਾ। ਸੋਤਰਾ ਰੋਡ ਤੇ ਸੱਤਾਂ ਭੈਣਾਂ ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਨਾਭੀ ਵੈਦਾ ਆਯੁਰਵੈਦਿਕ ਸੈਂਟਰ ਹੈ। ਇਹ ਜੇਕਰ ਤੁਸੀਂ ਇਹ ਘਰ ਮੰਗਵਾਉਣਾ ਹੈ ਤਾਂ ਬਾਏ ਪੋਸਟ ਅਸੀਂ ਇਸ ਨੂੰ ਤੁਹਾਡੇ ਘਰ ਵੀ ਭੇਜ ਦਈਦਾ ਹੈ। ਉਸ ਦੇ ਵਿੱਚ ਪੇਮੈਂਟ ਤੁਹਾਨੂੰ ਪਹਿਲਾਂ ਐਡਵਾਂਸ ਜਾਂ ਆਨਲਾਈਨ ਪੇਮੈਂਟ ਦੇਣ ਦੀ ਲੋੜ ਨਹੀਂ ਹੈ। ਤੁਸੀਂ ਸਿਰਫ ਸਾਨੂੰ ਐਡਰੈਸ ਲਿਖਾਉਣਾ ਹੁੰਦਾ ਹੈ ਔਰ ਅਸੀਂ ਘਰ ਹੀ ਤੇਲ ਭੇਜ ਦਈਦਾ ਹੈ। ਜਦੋਂ ਉਸ ਦੀ ਘਰ ਤੁਹਾਨੂੰ ਡਾਕੀਆ ਦੇਣ ਆਉਂਦਾ ਹੈ, ਪੇਮੈਂਟ ਉਹਨਾਂ ਨੇ ਮੌਕੇ ਤੇ ਹੀ ਲੈਣੀ ਹੁੰਦੀ ਹੈ। ਇੰਨੇ ਹੀ ਕਹਿੰਦੇ ਹੋਏ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ।